ਰੋਜਾਨਾ ਛੇ ਸੱਤ ਕਿਲੋਮੀਟਰ ਤੁਰ ਕੇ ਬਾਬਾ ਜੀ ਗਜਾ ਕਰਦੇ ਹਨ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਮੱਸਿਆ ਪੁੰਨਿਆਂ ਨੂੰ ਲਾਂਗਰੀ ਦੀ ਡਿਊਟੀ ਨਿਭਾਉਂਦੇ ਹਨ।
ਪਹਿਲਾਂ ਮੈਂ ਗਜਾ ਲਿਆਉਣਾ ਤੜਕੇ ਜਾ ਕੇ, ਛੇ ਵਜੇ ਮੈਂ ਤੁਰ ਪੈਣਾ ਗਜੇ ਨੂੰ, ਤੇ ਉਸ ਤੋਂ ਬਾਅਦ ਅੱਠ ਸਾਢੇ ਅੱਠ ਮੈਂ ਗੁਰਦੁਆਰੇ ਆ ਜਾਣਾ। ਗੁਰਦੁਆਰੇ ਛੱਡ ਕੇ ਦੁੱਧ ਫਿਰ ਮੈਂ ਇੱਥੇ ਆ ਜਾਣਾ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ, ਆਪਾਂ ਕੌਣ? ਆਪਾਂ ਤੱਕੇ ਆਸਰਾ ਉਹਨਾਂ ਦਾ।
ਤਨਖਾਹ
ਨਹੀਂ ਜੀ, ਫਿਰ ਮੈਂ ਰਾਤ ਨੂੰ ਇੱਥੋਂ ਟਾਈਮ ਅਸੀਂ ਗਿਆਰਾਂ ਗਿਆਰਾਂ ਵੱਜ ਜਾਂਦੇ ਸਾਨੂੰ ਸ਼ਾਮਾਂ ਨੂੰ। ਫਿਰ ਮੈਂ ਰਾਤ ਨੂੰ ਦੁੱਧ ਲਿਆਉਣਾ ਜਾ ਕੇ, ਦੁੱਧ ਲਿਆਣ ਕੇ ਨਹਾ ਨੂਹ ਕੇ ਰੋਟੀ ਖਾ ਕੇ ਸੌ ਜਾਣਾ। ਦਿਨੇ ਫੇਰ ਉੱਠਣਾ, ਕਿਸੇ ਬੰਦੇ ਨੂੰ ਨਹੀਂ ਪੁੱਛਣਾ ਵੀ ਚਾਹੇ ਵੀ ਮੈਨੂੰ ਪੈਸੇ ਦੇ, ਲੋੜ ਹੈ ਸਾਨੂੰ, ਵੀ ਘਰੇ ਹੈਗੇ ਜਾਂ ਨਹੀਂ ਹੈਗੇ। ਬਸ ਮੈਂ ਜਾਂਦਿਆਂ ਟੇਕਣਾ ਮੱਥਾ ਮਹਾਰਾਜ ਦੇ ਘਰੇ ਤੇ ਗਜੇ ਨੂੰ ਚੱਲ ਜਾਣਾ। ਠੀਕ ਤਾਂ ਕਰਨ ਜੀ।
ਕੋਈ ਫਿਰ ਦਿਹਾੜੀਏ ਲਾਉਣ ਜੋਗੇ ਪੈਸੇ ਹੈ ਨਹੀਂ?
ਨਹੀਂ ਨਹੀਂ, ਇੰਨੀ ਮਾਇਆ ਕਿੱਥੋਂ ਆਉਣੀ? ਦਿਹਾੜੀ ਹੈ ਚਾਰ ਸੌ ਰੁਪਈਆ, ਪੰਜ ਸੌ ਦਿਹਾੜੀ ਹੈ ਜੀ।
ਜ਼ਿਲ੍ਹਾ ਤਰਨਤਾਰਨ ਦਾ ਇਹ ਪਰਿਵਾਰ, ਬਾਬਾ ਜੀ ਆਪਣਾ ਮਕਾਨ ਤਾਂ ਸ਼ੁਰੂ ਕਰ ਲਿਆ, ਪਰ ਉਹ ਨੀਆਂ ਤੇ ਹੀ ਖੜ ਗਿਆ। ਬਾਬਾ ਜੀ ਕੋਲੇ ਮਿਸਤਰੀ ਅਤੇ ਮਜ਼ਦੂਰ ਨੂੰ ਦਿਹਾੜੀ ਦੇਣ ਲਈ ਪੈਸੇ ਹੈ ਨਹੀਂ। ਉਹ ਕਹਿੰਦੇ ਮੈਂ ਵੰਗਾਰ ਕੇ ਮਿਸਤਰੀ ਲਿਆਂਦੇ ਸੀ, ਕੁਝ ਦਾਨੀ ਸੱਜਣਾ ਨੇ ਸੇਵਾ ਦਿੱਤੀ ਅਤੇ ਮੈਂ ਮਕਾਨ ਦੀਆਂ ਨੀਆਂ ਭਰ ਲਈਆਂ। ਭੈਣ ਕਹਿੰਦੀ ਵੀ ਅਸੀਂ ਜਿੱਥੇ ਰਹਿੰਦੇ ਆ ਉਹ ਸਾਡਾ ਸਾਂਝਾ ਘਰ ਆ, ਉੱਥੇ ਬਹੁਤ ਮੁਸ਼ਕਲ ਨਾਲ ਰਿਹਾ ਜਾਂਦਾ ਕਿਉਂਕਿ ਸਾਡੇ ਕੋਲੇ ਫਲੱਸ਼ ਬਾਥਰੂਮ ਵੀ ਹੈ ਨਹੀਂ। ਸਾਨੂੰ ਗੁਆਂਢੀਆਂ ਦੇ ਘਰੇ ਫਲੱਸ਼ ਜਾਣਾ ਪੈਂਦਾ ਤੇ ਕਈ ਵਾਰੀ ਉਹਨਾਂ ਦੇ ਗੇਟ ਖੁੱਲਣ ਦਾ ਇੰਤਜ਼ਾਰ ਕਰਨਾ ਪੈਂਦਾ। ਬਾਬਾ ਜੀ ਵਿਚਾਰੇ ਨੰਗੇ ਪੈਰੀਂ ਆਪ ਰੋੜੀ ਕੁੱਟਦੇ ਆ ਅਤੇ ਭੈਣ ਰੋੜੀ ਨੂੰ ਨੀਆਂ ਦੇ ਵਿੱਚ ਆਪ ਸਿੱਟਦੀ ਆ। ਬਾਬਾ ਜੀ ਕਹਿੰਦੇ ਆ ਸਾਨੂੰ ਤਾਂ ਸਿਰਫ ਗੁਰੂ ਸਾਹਿਬ ਦਾ ਸਹਾਰਾ, ਅਸੀਂ ਔਖੇ ਸੌਖੇ ਹੋ ਕੇ ਨੀਆਂ ਭਰ ਲਾਂਗੇ, ਬਾਕੀ ਜੇ ਗੁਰੂ ਸਾਹਿਬ ਦੀ ਮਿਹਰ ਹੋ ਗਈ ਤਾਂ ਜੇ ਸੰਗਤ ਯੋਗ ਕਰਦੀ ਹੈ ਕਮਰੇ ਆ ਜਿਹੜੇ ਉਹ ਬਣ ਜਾਣਗੇ। ਇਹਨਾਂ ਦੇ ਦੋ ਬੇਟੇ ਆ, ਦੋਨੇ ਪੜ੍ਹਦੇ ਆ ਤੇ ਵੱਡਾ ਬੇਟਾ ਗੁਰਬਾਣੀ ਸੰਥਿਆ ਵੀ ਲੈ ਰਿਹਾ। ਬਾਬਾ ਜੀ ਕਹਿੰਦੇ ਗਜਾ ਕਰਕੇ ਮਕਾਨ ਨਹੀਂ ਬਣਦਾ, ਜੋ ਮੈਨੂੰ ਗੁਰਦੁਆਰਾ ਸਾਹਿਬ ਤੋਂ ਭੇਟਾ ਮਿਲਦੀ ਹੈ ਉਹਦੇ ਨਾਲ ਤਾਂ ਮੇਰੇ ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ। ਹੈਲਪ ਏ ਸਿੱਖ ਦੀ ਟੀਮ ਆਪ ਸਭ ਸੰਗਤ ਅੱਗੇ ਬੇਨਤੀ ਕਰਦੀ ਹੈ ਕਿ ਜਿਸ ਤਰ੍ਹਾਂ ਆਪ ਸਭ ਨੇ ਪਹਿਲਾਂ ਇੰਨਾ ਕੁ ਜ਼ਿਆਦਾ ਸਹਿਯੋਗ ਦਿੱਤਾ, ਉਸੇ ਤਰ੍ਹਾਂ ਆਪਾਂ ਨੂੰ ਬਾਬਾ ਜੀ ਦੀ ਵੀ ਮਦਦ ਕਰਨ ਦੀ ਲੋੜ ਹੈ। ਕੋਈ ਵੀ ਵੀਰ ਜਾਂ ਭੈਣ ਸਕਰੀਨ ਉੱਤੇ ਚੱਲ ਰਹੇ ਨੰਬਰ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।